ਮਾਮਲਾ ਅੰਮ੍ਰਿਤਸਰ ਦੇ ਸਾਰਾ ਗੜੀ ਸਰਾ ਤੋਂ ਸਾਹਮਣੇ ਆਇਆ ਹੈ ਜਿੱਥੇ ਬੀਤੇ ਦਿਨੀ ਦਿੱਲੀ ਤੋਂ ਆਈ ਸੰਗਤ ਦਾ ਕਮਰਾ ਨੰਬਰ 905 ਵਿਖੇ ਗਲਤੀ ਨਾਲ 70000 ਰੁਪਏ ਰਹਿ ਜਾਂਦਾ ਹੈ ਜਿਸ ਪਿੱਛੋਂ ਸਰਾ ਦੇ ਸੇਵਾਦਾਰ ਨੂੰ ਮਿਲਣ ਉਪਰੰਤ ਦਿੱਲੀ ਨਿਵਾਸੀ ਨੂੰ ਫੋਨ ਕਰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਯਾਤਰੀ ਵੱਲੋਂ ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਗਿਆ ਇਸ ਸੰਬੰਧੀ ਦਿੱਲੀ ਨਿਵਾਸੀ ਰਵਿੰਦਰ ਸਿੰਘ ਦੇਪਤੀ ਜਿਨੇ ਦੱਸਿਆ ਕਿ ਉਹਨਾਂ ਦੇ ਚਾਚੇ ਨੇ ਸਾਰਾ ਗੜੀ ਸਰਾ ਵਿਖੇ ਕਮਰਾ ਲਿਆ ਸੀ ਜਿੱਥੇ ਉਹਨਾਂ ਦੇ ਗਲਤੀ ਨਾਲ 77000 ਰੁਪਏ ਬੈਡ ਹੇਠਾਂ ਹੀ ਰਹਿ ਗਏ ਜੋ ਕਿ ਸਾਰਾਗੜੀ ਸਰਾ ਦੇ ਇਨਚਾਰਜ ਗੁਰਵਿੰਦਰ ਸਿੰਘ ਨੇ ਫੋਨ ਕਰ ਵਾਪਿਸ ਦਿੱਤੇ ਜਿਸ ਲਈ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਨਾਮ ਤੇ ਆਪਣੇ ਬਾਰੇ ਦੱਸ ਕੇ ਅੱਜ ਜਮੀਰ ਮੋਡ ਰੈਡੀ ਹੂ ਕਸਮ ਜੀ ਦੀ ਕਰਦਾ ਹਾਂ ਸਾਡੀ ਮਾ ਗੁਰਵਿੰਦਰ ਸਿੰਘ ਸਾਰਾਗੜੀ ਨਿਵਾਸ ਇਨਚਾਰਜ ਮੇਰੇ ਨਾਲ ਸੁਪਰਵਾਈਜ਼ਰ ਅਸਰਾਰ ਨਵਲ ਸਿੰਘ ਜੀ ਬੈਠੇ ਆ ਰੂਮ ਨੰਬਰ 905 ਲੱਗਾ ਸੀ ਜਿੱਥੇ ਦਿੱਲੀ ਦੌਰਵਿੰਦਰ ਸਿੰਘ ਜੀ ਆਏ ਸੀ ਸੰਗਤ ਹਲ ਚੈੱਕ ਆਊਟ ਹੋਇਆ ਸੀ ਬੈੱਡ ਦੇ ਥੱਲੇ 70000 ਰੁਪਿਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਕਿ ਕਹਿੰਦੇ ਬਾਕੀ ਮੇਰੇ ਲੋਕ ਇਸ ਦਾ ਆਪਣਾ ਸਮਾਨ ਗੁਰੂ ਘਰ ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ ਸਟਾਫ ਨੂੰ ਕੀ ਕਹਿੰਦੇ ਜੀ ਬਹੁਤ ਧੰਨਵਾਦ ਸਟਾਫ ਦਾ ਵੀ ਜੋ ਆਏ ਆ ਉਹਨਾਂ ਦਾ ਵੀ ਬਹੁਤ ਬਹੁਤ ਉਹਨੇ ਕੈਸ਼ ਹੀ ਰਹਿ ਗਿਆ ਸੀ ਕੈਸ਼ ਹੀ ਰਹਿ ਗਿਆ ਸੀ ਪੇਮੈਂਟ ਉਹਨਾਂ ਦੀ ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ ਉਹ ਆਪਣਾ ਲੈ ਕੇ ਵਾਪਸ ਵਾਪਸ ਚਲ ਗਏ ਜੀ ਉਹਨੇ ਬਹੁਤ ਬਹੁਤ ਧੰਨਵਾਦ ਸਰ ਆ ਜੀ ਆਪ ਜੀ ਜੋ ਪ੍ਰੀਓਰਿਟੀ ਦੇ ਦਿੱਤੀ ਉਹਨੂੰ ਉਹਦੀ ਦੇਣੇ ਵਾਪਸ ਵੀ ਕਰਦੇ ਆ ਇਹ ہماری ਚਾਚਾ ਜੀ ਆਏ تھے ਉਹਨਕੇ ਸਮਾਨ ਰਹਿ ਗਿਆ ਸੀ ਬੈੱਡ ਦੇ نیچے ਨੂੰ ਕੋ ਪਤਾ ਵੀ ਨਹੀਂ تھا ਪਰ ਇਦਣੇ ਕਾਫੀ ਹੈਲਪ કરી ਇਹ ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਲੱਗੇ 905 ਕਮਰੇ ਚ ਰੁਕੇ ਸੀ ਤੇ ਜਦੋਂ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਫੋਨ ਆਇਆ ਗੁਰਿੰਦਰਪਾਲ ਜੀ ਜਿਹੜੇ ਇੱਥੇ ਕਮੇਟੀ 'ਚ ਹੈ ਤੇ ਬਾਕੀ ਲੋਕ ਹੈ ਉਹਨਾਂ ਨੇ ਆਪਣਾ ਫੋਨ ਕੀਤਾ ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਮਦਦ ਕੀਤੀ ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਉਹਨਾਂ ਦਾ ਸ਼ੁਕਰੀਆ ਤੇ ਕਿੱਥੋਂ ਆਏ ਸੀ ਅਸੀਂ ਦਿੱਲੀ ਸੋਂ ਆਏ ਸੀ ਉਹ ਵੀ ਦਿੱਲੀ ਤੋਂ ਆਏ ਸੀ ਕਿੰਨੇ ਪੈਸੇ ਲੱਗੇ ਸੀ 77000 ਸੀਗੇ ਉਹ ਰਹਿ ਗਏ ਸੀਗੇ ਪੂਰੇ ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਜਿਸ ਦੇ ਵਾਪਸ ਸੂਮੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਜਨ ਨਾਲ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ ਪਰ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ ਹੋਰ ਵੀ ਹੋਟਲਸ ਹੁੰਦੇ ਆ ਸਰਾਮਾ ਹੁੰਦੀਆਂ ਕਿ ਮੈਸੇਜ ਹੀ ਦੇਣਾ ਚਾਹੋ ਇਹ ਸਭ ਨੂੰ ਇਦਾਂ ਕਰਨਾ ਜਿਦੇ ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਮਿਲ ਲੈ ਵੀ ਨਹੀਂ ਸੀ ਇਦਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ ਤੁਹਾਡਾ ਬਹੁਤ ਬਹੁਤ ਧੰਨਵਾਦ ਕਮੇਟੀ ਦਾ ਸ਼ੁਕਰੀਆ ਠੀਕ ਹੈ ਧੰਨਵਾਦ ਪ੍ਰਾਪਤੀ ਵੇਚਨੇ ਅਤੇ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼